ਮੈਂ Ramandeep, ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ Dastak ਤੇ ਬਹੁਤ ਬਹੁਤ ਸਵਾਗਤ। ਤੁਹਾਡੇ ਹੁੰਗਾਰਿਆਂ ਦੀ, ਤੁਹਾਡੀ Dastak ਦੀ ਮੈਨੂੰ ਹਮੇਸ਼ਾ ਉਡੀਕ ਰਹਿੰਦੀ ਹੈ, ਤਾਂਘ ਰਹਿੰਦੀ ਹੈ। ਜਿੱਥੇ ਜਿੱਥੇ ਵੀ ਬੈਠੇ ਤੁਸੀਂ ਗੱਲਬਾਤ ਸੁਣ ਰਹੇ ਹੋ ਤਾਂ ਆਪਦੇ ਲਿਖਤੀ ਰੂਪ 'ਚ ਵੀ ਹੁੰਗਾਰੇ ਦਿਆ ਕਰੋ, ਤਾਂ ਕਿ ਮੈਨੂੰ ਅਗਲਾ ਟੌਪਿਕ ਜਾਂ ਅਗਲਾ ਵਿਸ਼ਾ ਛੇੜਨ ਦੀ ਜਿਹੜੀ ਮੈਨੂੰ ਸੌਖ ਜਿਹੀ ਰਹੇ ਕਿ ਆਪਾਂ ਕਿਸ ਵਿਸ਼ੇ ਤੇ ਗੱਲ ਕਰ ਸਕਦੇ ਹਾਂ। ਤੇ ਇਦਾਂ ਹੀ ਫਿਰ ਗੱਲਾਂ ਦੇ ਵਿੱਚੋਂ ਗੱਲ ਅੱਗੇ ਤੁਰਦੀ ਹੈ ਤੇ ਨਵਾਂ ਕੋਈ ਨਾ ਕੋਈ ਟੌਪਿਕ ਸਾਨੂੰ ਮਿਲਦਾ ਰਹਿੰਦਾ। ਤੇ ਅੱਜ ਦਾ ਜਿਹੜਾ ਟੌਪਿਕ ਹੈਗਾ ਉਹ ਹੈਗਾ ਵੀ ਅਸੀਂ ਨਾ ਕਈ ਵਾਰ ਕਿਸੇ ਪ੍ਰਤੀ ਕੁਛ ਵੀ ਧਾਰਨਾ ਬਣਾ ਲੈਂਦੇ ਹਾਂ ਦੂਜਿਆਂ ਪ੍ਰਤੀ, ਤੇ ਬਿਨਾਂ ਮੰਗੇ ਹੀ ਉਹਨਾਂ ਨੂੰ ਬਹੁਤ ਸਾਰੀਆਂ ਸਲਾਹਾਂ ਦੇਣ ਲੱਗਦੇ ਹਾਂ ਕਿਸੇ ਖਾਸ ਸਿਚੁਏਸ਼ਨ 'ਚ। ਪਿਛਲੇ ਦਿਨੀਂ ਮੈਂ ਕਿਤੇ ਗਈ, ਕਿਸੇ ਦੇ ਘਰ ਡੈਥ ਹੋ ਗਈ ਸੀਗੀ ਉਸ ਘਰ ਦੇ ਮੇਨ ਮੈਂਬਰ ਦੀ। ਤੇ ਗੱਲ ਵੈਸੇ ਅੱਜ ਦਾ ਵਿਸ਼ਾ ਇਹੋ ਹੀ ਆ ਕਿ ਅਸੀਂ ਕਿਸੇ ਦੀ ਜੁੱਤੀ 'ਚ ਜਦੋਂ ਪੈਰ ਪਾ ਕੇ ਦੇਖਦੇ ਹਾਂ ਨਾ, ਤਾਂ ਸਾਨੂੰ ਅਸਲੀ ਫੇਰ ਉਹ ਚੀਜ਼ ਸਾਨੂੰ ਮਹਿਸੂਸ ਹੁੰਦੀ ਆ। ਸਲਾਹ ਦੇਣੀ ਬਹੁਤ ਸੌਖੀ ਹੁੰਦੀ ਆ ਕਿ ਤੁਸੀਂ ਇਉਂ ਨਹੀਂ ਇਉਂ ਕਰੋ, ਆਹ ਨਹੀਂ ਆਹ ਕਰੋ, ਤੁਹਾਨੂੰ ਇਹ ਕਰਨਾ ਚਾਹੀਦਾ, ਇਹੋ ਜਿਹੇ ਵੇਲੇ ਤਾਂ ਇਹੀ ਗੱਲ ਹੁੰਦੀ ਹੈ। ਸੋ ਇੰਨੀਆਂ ਵੰਨ ਸਵੰਨੀਆਂ ਸਲਾਹਾਂ ਅਸੀਂ ਬਿਨਾਂ ਮੰਗੇ ਜਦੋਂ ਦਿੰਦੇ ਹਾਂ ਤਾਂ ਅਸੀਂ ਜਾਣਦੇ ਨਹੀਂ ਹੁੰਦੇ ਕਿ ਅਸੀਂ ਕਿਸੇ ਦੇ ਉੱਤੇ ਬੇਵਜ੍ਹਾ ਦਾ, ਫਾਲਤੂ ਦਾ ਇੱਕ ਪ੍ਰੈਸ਼ਰ, ਇੱਕ ਬੋਝ ਪਾ ਰਹੇ ਹੁੰਦੇ ਹਾਂ। ਇੱਕ ਤਾਂ ਉਸ ਵੇਲੇ ਸਥਿਤੀ ਇਹੋ ਜਿਹੀ ਹੁੰਦੀ ਹੈ, ਹਨਾ, ਜਿਨ੍ਹਾਂ ਦੇ ਘਰ ਇਸ ਤਰ੍ਹਾਂ ਦੀ ਕੋਈ ਅਣਹੋਣੀ ਹੋਈ ਹੁੰਦੀ ਹੈ, ਉਹ ਬੰਦਾ ਵੈਸੇ ਹੀ ਪਰੇਸ਼ਾਨ ਹੁੰਦਾ, ਤੇ ਅਸੀਂ ਉਹਨਾਂ ਨੂੰ ਐਸੀਆਂ ਬੇਬੁਨਿਆਦ ਜੀਆਂ, ਬੇਸਲੈਸ ਜੀਆਂ ਰਸਮਾਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ। ਵੇਖੋ, ਸਮਾਜ ਦੇ ਵਿੱਚ ਇੰਨੀ ਤਰ੍ਹਾਂ ਦੇ ਲੋਕ ਰਹਿੰਦੇ ਆ, ਕੋਈ ਕਿਸੇ ਧਰਮ ਨੂੰ ਬਿਲੋਂਗ ਕਰਦਾ ਹੈ ਨਾ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਕਿਸੇ ਦਾ ਪਰਿਵਾਰਕ ਪਿਛੋਕੜ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਕਈ ਲੋਕ ਬਹੁਤ ਜਿਹੜੀਆਂ ਧਾਰਮਿਕ ਰਸਮਾਂ ਕਰਨ ਦੇ ਵਿੱਚ ਮਾਹਰ ਹੁੰਦੇ ਆ, ਕਈਆਂ ਦੇ ਪਰਿਵਾਰ ਦੇ ਪਿੱਛੋਂ ਹੀ ਉਹਨਾਂ ਨੂੰ ਇਹੋ ਜਿਹਾ ਕੁਛ ਸਾਰੀਆਂ ਮਤਲਬ ਚੀਜ਼ਾਂ ਦਾ ਪਤਾ ਹੁੰਦਾ। ਕਈ ਲੋਕ ਇਹਨਾਂ ਚੀਜ਼ਾਂ ਨੂੰ ਵਿਅਰਥ ਮੰਨਦੇ ਆ। ਕਈਆਂ ਦਾ ਤਰਕ ਇਹ ਹੁੰਦਾ ਵੀ ਜਦੋਂ ਤੱਕ ਜ਼ਿੰਦਗੀ ਸੀਗੀ ਸਭ ਉਦੋਂ ਤੱਕ ਹੀ ਹੁੰਦਾ, ਜਦੋਂ ਬੰਦਾ ਚਲਿਆ ਗਿਆ ਦੁਨੀਆ ਤੋਂ ਤਾਂ ਉਸ ਤੋਂ ਬਾਅਦ ਉਹਦੇ ਬਾਰੇ ਕੋਈ ਚਿੰਤਾ ਕਰਨੀ ਜਾਂ ਉਹ ਖੁਸ਼ ਹੋਣਗੇ ਇਸ ਤਰ੍ਹਾਂ ਜਾਂ ਉਹ ਖੁਸ਼ ਨਹੀਂ ਹੋਣਗੇ, ਇਹ ਸਭ ਫਜ਼ੂਲ ਦੀਆਂ ਗੱਲਾਂ। ਮਤਲਬ ਹੁੰਦੇ ਸਾਰੇ ਆਪੋ ਆਪਣੇ ਵਿਚਾਰ ਖਿਆਲ ਹੀ ਹੈ, ਹਨਾ। ਅਸੀਂ ਆਪਣੇ ਲਈ ਜੋ ਮਰਜ਼ੀ ਮੰਨ ਸਕਦੇ ਹਾਂ, ਇਹਦੇ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ।
ਅਸੀਂ ਆਪਣੇ ਕਿਸੇ ਜੀਅ ਦੇ ਜਾਣ 'ਤੇ ਅਸੀਂ ਉਹ ਕਿਸ ਤਰ੍ਹਾਂ ਵੇਖਣਾ, ਕਿਸ ਤਰ੍ਹਾਂ ਅਸੀਂ ਉਹ ਚੀਜ਼ ਨਿਭਾਉਣੀ ਆ, ਕਿਸ ਤਰ੍ਹਾਂ ਅਸੀਂ ਉਹ ਸਾਰਾ ਕੁਛ ਸੰਭਾਲਣਾ, ਸਮੇਟਣਾ, ਹੈ ਨਾ, ਇਹ ਆਪਣਾ ਤਾਂ ਖਿਆਲ ਹੋ ਸਕਦਾ, ਪਰ ਇਹ ਸਰਾਸਰ ਗਲਤ ਹੈ ਜਦੋਂ ਅਸੀਂ ਕਿਸੇ ਨੂੰ ਵਾਧੂ ਦੀਆਂ ਸਲਾਹਾਂ ਦਿੰਦੇ ਹਾਂ ਬਿਨਾਂ ਮਤਲਬ। ਅਤੇ ਮੈਂ ਗੱਲ ਕਰ ਰਹੀ ਸੀਗੀ ਕਿ ਮੈਂ ਗਈ ਕਿਤੇ, ਹੈ ਨਾ, ਉਸ ਘਰ ਦੇ ਵਿੱਚ ਉਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹਨਾਂ ਦੇ ਮਤਲਬ ਬੱਚੇ ਬਹੁਤ ਛੋਟੇ ਸੀਗੇ, ਮੇਰਾ ਖਿਆਲ ਪ੍ਰਾਇਮਰੀ ਕਲਾਸਾਂ ਦੇ ਵਿੱਚ ਹੀ ਪੜ੍ਹਦੇ ਹੋਣਗੇ। ਤਾਂ ਬਾਕੀ ਉਹ ਜੀਆਂ ਵੱਲੋਂ ਉਹਨਾਂ ਨੂੰ ਫਾਲਤੂ ਦਾ ਹੀ ਪ੍ਰੈਸ਼ਰ ਪਾਇਆ ਗਿਆ ਕਿ ਇਹਨਾਂ ਨੂੰ ਅੱਗੇ ਕਰੋ ਜੀ, ਬੱਚਿਆਂ ਨੂੰ ਅੱਗੇ ਕਰੋ। ਬੱਚੇ ਉਹ ਜਦ ਕਿ ਡੌਰ ਭੌਰ ਜੇ ਹੋਏ ਉੱਥੇ ਤੁਰੇ ਫਿਰਦੇ ਸੀ, ਦੇ ਉਹਨਾਂ ਨੂੰ ਨਹੀਂ ਸੀ ਸਮਝ ਆ ਰਹੀ ਵੀ ਹੋਇਆ ਕੀ ਹੈ ਘਰ ਦੇ ਵਿੱਚ। ਕੋਈ ਕਵੇ ਆ ਨੰਗੇ ਪੈਰੀਂ ਉੱਥੇ ਤੱਕ ਜਾਣਾ, ਜਿੱਥੇ ਅਸੀਂ ਉਹਨਾਂ ਦਾ ਜਿੱਥੇ ਅੰਤਿਮ ਰਸਮਾਂ ਅਸੀਂ ਕਰਦੇ ਹਾਂ, ਹੈ ਨਾ, ਕੋਈ ਕਵੇ ਜੀ ਉੱਥੇ ਤੁਸੀਂ ਨੰਗੇ ਪੈਰੀਂ ਜਾਣਾ, ਇਹ ਮੇਨ ਮੈਂਬਰ ਹੈ, ਇਹ ਇਹਨੂੰ ਮਤਲਬ ਉੱਥੇ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ। ਕੋਈ ਕਵੇ ਸਿਰ ਢੱਕ ਕੇ ਜਾਣਾ, ਕੋਈ ਕਵੇ ਨਹੀਂ ਕੋਈ ਗੱਲ ਨਹੀਂ। ਵੀ ਮਤਲਬ ਅਨੇਕਾਂ ਸਲਾਹਾਂ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ, ਕੋਈ ਅਰਥ ਨਹੀਂ ਸੀ। ਔਰ ਹਰ ਬੰਦਾ, ਖਾਸ ਕਰਕੇ ਔਰਤਾਂ ਜਿਹੜੀਆਂ ਉੱਥੇ ਖੜ੍ਹੀਆਂ ਸੀ ਆਲੇ ਦੁਆਲੇ, ਆਪਣੇ ਆਪ ਨੂੰ ਥੋੜ੍ਹੀਆਂ ਦਾਨੀਆਂ ਜਾਂ ਵੱਡੀਆਂ ਸਮਝਦੀਆਂ ਸੀਗੀਆਂ, ਸਾਰੀਆਂ ਹੀ ਆਪੋ ਆਪਣੀ ਸਲਾਹ ਆਪਣੇ ਆਪਣੇ ਤੌਰ 'ਤੇ ਦੇਈ ਜਾ ਰਹੀਆਂ ਸੀ। ਤਾਂ ਉਦੋਂ ਮੇਰੇ ਗੱਲ ਦਿਮਾਗ 'ਚ ਆਈ ਵੀ ਅਸੀਂ ਅਜੇ ਉੱਥੇ ਹੀ ਖੜ੍ਹੇ ਹਾਂ, ਸਮਾਜ ਤਾਂ ਬਹੁਤ ਤਰੱਕੀ ਕਰ ਗਿਆ। ਵੇਖੋ, ਪਰਿਵਾਰ ਦੇ ਜੀਅ ਦਾ ਜਾਣਾ ਪਰਿਵਾਰ ਨੂੰ ਸਭ ਤੋਂ ਵੱਡਾ ਦੁੱਖ, ਪਰਿਵਾਰ ਨੂੰ ਸਭ ਤੋਂ ਵੱਡਾ ਘਾਟਾ ਹੁੰਦਾ। ਉਸ ਪਰਿਵਾਰ ਦੀਆਂ ਉਹਨਾਂ ਨਾਲ ਸਮ੍ਰਿਤੀਆਂ ਹੁੰਦੀਆਂ, ਯਾਦਾਂ ਜੁੜੀਆਂ ਹੁੰਦੀਆਂ, ਸਾਂਝਾਂ ਹੁੰਦੀਆਂ। ਇੱਕ ਤਾਂ ਉਹ ਅੰਦਰੋਂ ਉਸ ਵੇਲੇ ਉਸ ਹਾਲਤ 'ਚ ਹੁੰਦੇ ਆ, ਮਾਨਸਿਕ ਅਵਸਥਾ 'ਚ, ਕਿ ਉਹਨਾਂ ਦਾ ਜਿਹੜਾ ਅੰਦਰ ਉਹ ਸੱਚ ਨੂੰ ਕਬੂਲ ਨਹੀਂ ਕਰ ਰਿਹਾ ਹੁੰਦਾ। ਕਈਆਂ ਨੂੰ ਇਹ ਹੁੰਦਾ ਕਿ ਇਹ ਤਾਂ ਜੋ ਵਾਪਰ ਗਿਆ ਸੋ ਵਾਪਰ ਗਿਆ, ਹੁਣ ਅੱਗੇ ਦੀ ਜ਼ਿੰਦਗੀ 'ਚ ਮੈਂ ਕੀ ਕੀ ਫੈਸਲੇ ਲੈਣੇ ਆ, ਪਤਾ ਨਹੀਂ ਉਸ ਵੇਲੇ ਅੰਦਰ ਕੀ ਕੁਛ ਚੱਲ ਰਿਹਾ ਹੋਣਾ। ਪਰ ਜਿਹੜੇ ਲੋਕ ਇਸ ਤਰ੍ਹਾਂ ਦੇ ਹਮਦਰਦੀ ਦੇ ਨਾਂ 'ਤੇ ਅਗਲੇ ਦਾ ਉਸ ਵੇਲੇ ਦਾ ਜੀਣਾ ਹਰਾਮ ਕਰ ਦਿੰਦੇ ਆ ਨਾ, ਉਹਨਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਸਲਾਹ ਤਾਂ ਵੈਸੇ ਵੀ ਕਹਿੰਦੇ ਆ ਕੋਈ ਮੰਗੇ, ਦਸ ਵਾਰੀ ਮੰਗੇ ਤਾਂ ਸਲਾਹ ਦਿਓ, ਅਤੇ ਅੱਗੇ ਵੱਧ ਵੱਧ ਕੇ, ਅੱਗੇ ਹੋ ਹੋ ਕੇ ਆਪਦੀਆਂ ਉਹ ਵੀ ਫਜ਼ੂਲ ਸਲਾਹਾਂ ਦੇਣੀਆਂ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ, ਸਗੋਂ ਅਗਲੇ 'ਤੇ ਬੋਝ ਹੀ ਹੁੰਦਾ। ਸੋ ਇਹੋ ਜਿਹੇ ਸਮੇਂ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਕਿ ਉਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਸ ਪਰਿਵਾਰ ਦੇ ਨਾਲ ਖੜ੍ਹਦੇ ਹਾਂ, ਉਸ ਜੀਅ ਦੇ ਨਾਲ ਖੜ੍ਹਦੇ ਹਾਂ ਜਿਹਦੇ ਨਾਲ ਇਹ ਸਿੱਧੇ ਰੂਪ 'ਚ ਕੁਛ ਵਾਪਰਿਆ ਹੁੰਦਾ, ਪਰ ਅਸੀਂ ਕਦੇ ਵੀ ਉਹਨਾਂ ਨੂੰ ਆਪਦੇ ਮੁਤਾਬਕ ਸਲਾਹਾਂ ਨਾ ਦੇਈਏ।
ਕਿਉਂਕਿ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਹੀ ਤਾਂ ਕੋਈ ਧਰਮ ਇਹ ਕਹਿੰਦਾ। ਸਾਡਾ ਜਿਹੜਾ ਧਰਮ ਹੈਗਾ, ਸਾਡੀ ਜਿਹੜੀ ਗੁਰਬਾਣੀ ਹੈ, ਜੇ ਮੈਂ ਸਿੱਖ ਧਰਮ ਦੀ ਗੱਲ ਕਰਾਂ ਜਾਂ ਬਾਕੀ ਵੀ ਧਰਮਾਂ ਦੇ ਵਿੱਚ ਜੋ ਵੀ ਲਿਖਿਆ ਗਿਆ ਹੈ ਨਾ, ਮੈਨੂੰ ਨਹੀਂ ਲੱਗਦਾ ਵੀ ਕਿਤੇ ਵੀ ਇੱਦਾਂ ਦੀਆਂ ਫਾਲਤੂ ਦੀਆਂ ਗੱਲਾਂ ਵਾਸਤੇ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲਈ ਉਸ ਧਰਮ ਨੇ ਸਾਨੂੰ ਵਹਿਮ ਭਰਮ 'ਚ ਪਾਇਆ ਹੋਵੇ ਜਾਂ ਇੱਦਾਂ ਦਾ ਕੁਛ ਉਹਦੇ 'ਤੇ ਸਾਡੇ ਲਈ ਛੱਡ ਕੇ ਗਏ ਹੋਣ ਕਿ ਹਾਂ, ਇਸ ਚੀਜ਼ ਨੂੰ ਤੁਸੀਂ ਫੋਲੋ ਕਰੋ। ਧਰਮ ਸਾਨੂੰ ਬਹੁਤ ਕੁਛ ਕਹਿੰਦਾ, ਅਗਾਂਹ ਦੀਆਂ ਗੱਲਾਂ ਕਹਿੰਦਾ। ਧਰਮ ਤਾਂ ਸਾਨੂੰ ਔਖੇ ਸਮੇਂ ਅਡੋਲ ਖੜ੍ਹੇ ਰਹਿਣ ਲਈ ਕਹਿੰਦਾ ਕਿ ਧਰਮ ਤਾਂ ਸਾਨੂੰ ਔਖੇ ਸਮੇਂ ਨਿਰਾਸ਼ਾ ਚੋਂ ਬਾਹਰ ਕਰਨ ਦੀ ਗੱਲ ਕਰਦਾ। ਧਰਮ ਤਾਂ ਸਾਨੂੰ ਵਿਗਿਆਨ ਦੇ ਨਾਲ ਸਭ ਤੋਂ ਵੱਧ ਜੋੜਦਾ। ਸੋ ਧਰਮ ਦੀ ਗੱਲ ਮੈਂ ਅੱਜ ਨਹੀਂ ਬਹੁਤੀ ਕਰੂੰਗੀ, ਕਿਉਂਕਿ ਸਾਰੇ ਧਰਮ ਮੇਰੇ ਲਈ ਰਿਸਪੈਕਟਫੁਲ ਨੇ, ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੀ ਹਾਂ। ਅਤੇ ਜਿਹੜੀਆਂ ਇਹੋ ਜਿਹੀਆਂ ਫਾਲਤੂ ਰਸਮਾਂ ਹੈਗੀਆਂ ਨੇ, ਉਹ ਜ਼ਬਰਦਸਤੀ ਕਿਸੇ 'ਤੇ ਨਾ ਥੋਪੀਆਂ ਜਾਣ। ਜਿਹੜੇ ਵਕਤ ਹੈਗਾ ਹੈ ਨਾ, ਉਹ ਸਾਰੀਆਂ ਸਿਆਣਪਾਂ ਇਨਸਾਨ ਦੀ ਝੋਲੀ ਪਾ ਦਿੰਦਾ, ਸਾਰੀਆਂ ਸਿਆਣਪਾਂ ਉਹਨਾਂ ਦੇ ਅੱਗੇ ਆਪ ਹੀ ਆ ਜਾਂਦੀਆਂ ਨੇ। ਅਸੀਂ ਤਾਂ ਸਿਰਫ ਇਹੋ ਜਿਹੇ ਵੇਲੇ ਉੱਥੇ ਉਹਨਾਂ ਦੇ ਨਾਲ ਖੜ੍ਹਨਾ ਹੁੰਦਾ, ਇੱਕ ਉਹਨਾਂ ਦੇ ਮੋਢਾ ਥਪਥਪਾਉਣਾ ਹੁੰਦਾ ਕਿ ਹੌਸਲਾ ਰੱਖੋ, ਇਹ ਜ਼ਿੰਦਗੀ ਹੈ, ਇਸੇ ਤਰ੍ਹਾਂ ਚੱਲਦੀ ਹੈ, ਇੱਥੇ ਆਉਣ ਜਾਣ ਬਣਿਆ ਰਹਿੰਦਾ ਅਤੇ ਆਪਾਂ ਆਪਦੀ ਜ਼ਿੰਦਗੀ ਨੂੰ ਇਸੇ ਤਰ੍ਹਾਂ ਅੱਗੇ ਵਧਾਈ ਰੱਖਣਾ ਹੁੰਦਾ। ਬਸ ਅੱਜ ਮੇਰੇ ਦਿਮਾਗ 'ਚ ਇਹੀ ਸੀ, ਕਿਉਂਕਿ ਪਿੱਛੇ ਜੇ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਇਹ ਚੀਜ਼ ਇੱਕ ਮਹਿਸੂਸ ਕੀਤੀ ਤਾਂ ਮੈਨੂੰ ਲੱਗਿਆ ਕਿ ਮੈਂ ਇਸ ਵਿਸ਼ੇ 'ਤੇ ਵੀ ਗੱਲ ਕਰਾਂ। ਜੇ ਮੈਂ ਬਿਲਕੁਲ ਉਸੇ ਤਰ੍ਹਾਂ ਦੱਸ ਦੱਸਾਂ ਤਾਂ ਟੋਪਿਕ ਬਹੁਤ ਲੰਬਾ ਹੋ ਜਾਣਾ, ਗੱਲਬਾਤ ਬਹੁਤ ਲੰਬੀ ਹੋਣੀ ਹੈ ਕਿ ਕਿਸ ਤਰ੍ਹਾਂ ਲੇਡੀਜ਼ ਕਿਹੋ ਜਿਹੀਆਂ ਉੱਥੇ ਸਲਾਹਾਂ ਦਿੰਦੀਆਂ, ਕਿਸ ਤਰ੍ਹਾਂ ਉਸ ਘਰ ਦੇ ਮੈਂਬਰ ਨੂੰ ਜਿਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਉਹਦੇ ਉਹਦੇ ਲਈ ਕਿੰਨੀ ਵੱਡੀ ਮੁਸ਼ਕਲ ਖੜ੍ਹੀ ਹੁੰਦੀ। ਉਹਦੇ ਕਈਆਂ 'ਤੇ ਤਾਂ ਬੋਝ ਹੀ ਪੈ ਜਾਂਦਾ ਇਸ ਗੱਲ ਦਾ ਕਿ ਮੈਥੋਂ ਆਹ ਚੀਜ਼ ਇਸ ਤਰ੍ਹਾਂ ਨਹੀਂ ਕੀਤੀ ਗਈ, ਸ਼ਾਇਦ ਹੁਣ ਮੈਨੂੰ ਪਤਾ ਨਹੀਂ ਇਹਦੀ ਕੀ ਸਜ਼ਾ ਮਿਲ ਜਾਣੀ ਆ। ਸੋ ਇਹੋ ਜਿਹੇ ਫਾਲਤੂ ਦੇ ਦੀਆਂ ਜਿਹੜੀਆਂ ਸਿਆਣਪਾਂ ਨੇ, ਉਹ ਘੱਟੋ ਘੱਟ ਆਪਦੇ ਲਈ ਵਰਤੋ, ਕਿਸੇ 'ਤੇ ਨਹੀਂ ਥੋਪਣੀਆਂ ਚਾਹੀਦੀਆਂ। ਅਤੇ ਅੱਜ ਦਾ ਬਸ ਇਹੀ ਸੀਗੀ ਮੇਨ ਮੇਰੇ ਦਿਮਾਗ 'ਚ ਜਿਹੜੀ ਗੱਲਬਾਤ ਆ ਰਹੀ ਸੀ। ਫਿਰ ਆਪਾਂ ਜਲਦੀ ਕਿਸੇ ਹੋਰ ਗੱਲਬਾਤ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।